ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਇੱਕ 25 ਕੁ ਸਾਲ ਦੀ ਨੌਜਵਾਨ ਔਰਤ, ਜਿਹੜੀ ਕਿ ਕਾਫੀ ਸੋਹਣੀ ਸੁਨੱਖੀ, ਇੱਕ ਪਾਰਕ ਦੇ ਵਿੱਚ ਆਉਂਦੀ ਆ। ਕਿਸੇ ਵੱਡੇ ਸ਼ਹਿਰ ਦਾ ਇੱਕ ਪਾਰਕ ਆ। ਪਾਰਕ ਦੇ ਵਿੱਚ ਆ ਕੇ ਉਹ ਹਰ ਰੋਜ਼ ਕੁਛ ਕੁ ਉਹਦੇ ਕੋਲ ਬ੍ਰੈਡ ਹੁੰਦੇ ਨੇ ਅਤੇ ਇੱਕ ਦੁੱਧ ਦਾ ਪੈਕਟ ਹੁੰਦਾ। ਉਹ ਬ੍ਰੈਡ ਅਤੇ ਦੁੱਧ ਜਿਹੜਾ ਉੱਥੇ ਮਿੱਟੀ ਦੇ ਭਾਂਡੇ ਰੱਖੇ ਹੋਏ ਆ, ਉਹਨਾਂ ਦੇ ਵਿੱਚ ਪਾਉਂਦੀ ਆ। ਕੁਛ ਕੁ ਜਿਹੜੇ ਕੁੱਤੇ ਹੁੰਦੇ ਆ, ਉਹ ਆਉਂਦੇ ਆ ਅਤੇ ਉਹ ਬ੍ਰੈਡ ਖਾ ਲੈਂਦੇ ਆ, ਦੁੱਧ ਪੀ ਲੈਂਦੇ ਆ। ਇਸੇ ਤਰ੍ਹਾਂ ਉਹ ਜਿਹੜੀ 25 ਸਾਲਾ ਔਰਤ ਆ, ਸ਼ਾਮ ਨੂੰ 4 ਕੁ ਵਜੇ ਪਾਰਕ ਦੇ ਵਿੱਚ ਆਉਂਦੀ ਅਤੇ ਰੋਜ਼ ਕੁੱਤਿਆਂ ਨੂੰ ਬ੍ਰੈਡ ਅਤੇ ਦੁੱਧ ਪਾ ਕੇ ਜਾਂਦੀ ਆ। ਫਿਰ ਉਹ ਉਸ ਤੋਂ ਬਾਅਦ ਪਾਰਕ ਦਾ ਗੇੜਾ ਲਾਉਂਦੀ ਆ ਅਤੇ ਇੱਕ ਦਰਖਤ ਦੇ ਹੇਠਾਂ ਇੱਕ ਬੈਂਚ ਦੇ ਉੱਪਰ ਬਹਿ ਜਾਂਦੀ ਆ, ਫੋਨ 'ਤੇ ਗੱਲਬਾਤ ਕਰਦੀ ਆ ਅਤੇ ਫਿਰ ਚਲੀ ਜਾਂਦੀ ਆ। ਉਹਨੂੰ ਆਉਂਦੀ ਨੂੰ ਤਕਰੀਬਨ 1 ਮਹੀਨੇ ਦਾ ਸਮਾਂ ਹੋ ਗਿਆ ਸੀ ਅਤੇ ਹੁਣ ਪਿਛਲੇ ਇੱਕ ਹਫ਼ਤੇ ਤੋਂ ਉਸੇ ਪਾਰਕ ਦੇ ਵਿੱਚ ਇੱਕ ਨੌਜਵਾਨ ਮੁੰਡਾ, ਜਿਹਦੀ ਉਮਰ ਤਕਰੀਬਨ 21-22 ਸਾਲ ਦੀ ਆ, ਜਿਹੜਾ ਕਿ ਫਟੇ ਪੁਰਾਣੇ ਕੱਪੜਿਆਂ ਦੀ ਹਾਲਤ ਦੇ ਵਿੱਚ ਉੱਥੇ ਬੈਠਾ ਹੁੰਦਾ, ਉਹ ਉਸ ਸੋਹਣੀ ਸੁਨੱਖੀ ਮੁਟਿਆਰ ਜਵਾਨ ਕੁੜੀ ਨੂੰ ਵੇਖਦਾ। ਹਾਂ, ਉਹਨੂੰ ਵੇਖਦਾ, ਉਹਦੇ ਰੂਟੀਨ 'ਤੇ ਨਿਗਾਹ ਰੱਖਦਾ। ਹਰ ਰੋਜ਼ ਵੇਖਦਿਆਂ ਵੇਖਦਿਆਂ ਇੱਕ ਦਿਨ ਜਦੋਂ ਉਹ ਔਰਤ ਆਈ, ਉਹ ਕੁੜੀ ਆਈ, ਉਹਨੇ ਕੁੱਤਿਆਂ ਨੂੰ ਬ੍ਰੈਡ ਪਾਏ ਅਤੇ ਦੁੱਧ ਪਾਇਆ, ਤਾਂ ਜਿਹੜਾ ਉਹ ਨੌਜਵਾਨ ਮੁੰਡਾ ਉਹਦੇ ਕੋਲ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਮੇਮ ਸਾਹਿਬ, ਮੈਨੂੰ ਵੀ ਬ੍ਰੈਡ ਅਤੇ ਦੁੱਧ ਚਾਹੀਦਾ। ਉਹ ਹੱਸ ਕੇ ਕਹਿੰਦੀ ਕਿ ਇਹ ਬ੍ਰੈਡ ਅਤੇ ਦੁੱਧ ਮੈਂ ਕੁੱਤਿਆਂ ਲਈ ਲੈ ਕੇ ਆਉਣੀ ਆ, ਜਾਨਵਰਾਂ ਲਈ, ਇਨਸਾਨਾਂ ਲਈ ਨਹੀਂ। ਉਹ ਕਹਿੰਦਾ ਕਿ ਇਨਸਾਨ ਵੀ ਤਾਂ ਬ੍ਰੈਡ ਖਾ ਸਕਦੇ ਆ, ਦੁੱਧ ਪੀ ਸਕਦੇ ਆ। ਉਹ ਕਹਿੰਦੀ ਠੀਕ ਹੈ ਇਹ, ਪਰ ਤੁਹਾਡੇ ਲਈ ਨਹੀਂ ਹੈਗੇ ਇਹ। ਉਹ ਕਹਿੰਦਾ ਵੀ ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਨੂੰ 2 ਬ੍ਰੈਡ ਅਤੇ ਥੋੜ੍ਹਾ ਜਿਹਾ ਦੁੱਧ ਦੇ ਦਿਓ। ਉਹ ਕਹਿੰਦੀ ਵੀ ਕਿਉਂ, ਕੀ ਕਾਰਨ ਆ? ਉਹ ਕਹਿੰਦਾ ਵੀ ਬ੍ਰੈਡ ਅਤੇ ਦੁੱਧ ਮੰਗ ਰਿਹਾ, ਓਬਵੀਅਸਲੀ ਭੁੱਖ ਲੱਗੀ ਹੋਊਗੀ ਫੇਰ ਹੀ ਮੰਗ ਰਿਹਾ। ਉਹ ਕਹਿੰਦੀ ਚੱਲ ਕੋਈ ਨਹੀਂ, ਜੇ ਤੈਨੂੰ ਭੁੱਖ ਲੱਗੀ ਆ, ਇਹ ਤਾਂ ਕੁੱਤਿਆਂ ਲਈ ਆ, ਇਹਨਾਂ ਦੀ ਨਾ ਮਤਲਬ ਡੇਟ ਐਕਸਪਾਇਰ ਹੋਈ ਵੀ ਆ, ਕੱਲ੍ਹ ਤੱਕ ਦੀ ਹੋਈ ਸੀ, ਵੀ ਇਹਨਾਂ ਲਈ ਤਾਂ ਚੱਲ ਜਾਂਦੇ ਆ, ਪਰ ਤੁਸੀਂ ਇਨਸਾਨ ਹੋ ਹੈ ਨਾ, ਇਨਸਾਨ ਨੂੰ ਕਦੇ ਵੀ ਐਕਸਪਾਇਰ ਚੀਜ਼ ਨਹੀਂ ਖਾਣੀ ਚਾਹੀਦੀ। ਅਤੇ ਉਹ ਮੁੰਡਾ ਕਹਿੰਦਾ ਕਿ ਨਹੀਂ ਵੀ ਮੈਨੂੰ ਕੋਈ ਮਤਲਬ ਨਹੀਂ ਹੈਗਾ ਐਕਸਪਾਇਰ ਆ ਜਾਂ ਨਹੀਂ ਹੈਗੀ, ਵੀ ਮੈਨੂੰ ਸਿਰਫ ਆਪਣਾ ਪੇਟ ਭਰਨ ਤੱਕ ਮਤਲਬ ਆ। ਉਹ ਕਹਿੰਦੀ ਕਿ ਇੱਕ ਮਿੰਟ ਤੁਸੀਂ ਇੱਥੇ ਬੈਠੋ। ਉਹਨੂੰ ਬੈਂਚ 'ਤੇ ਬਿਠਾ ਕੇ ਚਲੀ ਜਾਂਦੀ ਆ ਅਤੇ ਨਾਲ ਹੀ ਇੱਕ ਨਾ ਦੁਕਾਨ ਹੁੰਦੀ ਆ ਵਧੀਆ ਰੈਸਟੋਰੈਂਟ ਟਾਈਪ, ਅਤੇ ਉੱਥੋਂ ਪਨੀਰ ਪਕੌੜੇ ਅਤੇ ਚਾਹ ਲੈ ਆਉਂਦੀ ਆ। ਚਾਹ ਲਿਆ ਕੇ ਉਹਨੂੰ ਕਹਿੰਦੀ ਆ ਕਿ ਤੁਸੀਂ ਆਹ ਖਾ ਲਓ। ਉਹ ਨਾ ਉਹਦਾ ਮਤਲਬ ਚਿਹਰਾ ਖਿੜ ਜਾਂਦਾ ਚਾਹ ਅਤੇ ਪਨੀਰ ਪਕੌੜੇ ਵੇਖ ਕੇ ਅਤੇ ਉਹਦਾ ਧੰਨਵਾਦ ਕਰਦਾ ਉਹ। ਉਹਨੂੰ ਕਹਿੰਦਾ, "Thank you, ma'am." ਅਤੇ ਉਹ ਕਹਿੰਦੀ ਵੀ thank you ਵਾਲੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਤੁਸੀਂ ਨਹੀਂ ਚਾਹ ਪੀਣੀ? ਕਹਿੰਦੀ, ਨਹੀਂ, ਮੈਂ ਚਾਹ ਨਹੀਂ ਪੀਣੀ, ਇਸ ਟਾਈਮ ਮੈਂ ਚਾਹ ਨਹੀਂ ਪੀਂਦੀ। ਚਲੋ ਉਹ ਉਹਦਾ ਧੰਨਵਾਦ ਕਰਦਾ ਅਤੇ ਉਹਨੂੰ ਕਹਿੰਦੀ ਵੀ ਤੇਰਾ ਕੀ ਨਾਮ ਆ? ਉਹ ਕਹਿੰਦਾ, ਮੇਰਾ ਨਾਮ ਰੋਹਨ ਆ। ਅੱਛਾ, ਅਤੇ ਉਹ ਕਹਿੰਦਾ, ਮੇਮ ਸਾਹਿਬ, ਤੁਹਾਡਾ ਨਾਮ ਕੀ ਆ? ਉਹ ਕਹਿੰਦੀ, ਮੇਰਾ ਨਾਮ ਰੇਖਾ। ਚਲੋ ਇੱਕ ਦੂਜੇ ਦਾ ਨਾਮ ਪੁੱਛਦੇ ਆ ਅਤੇ ਉਹਨੂੰ ਕਹਿੰਦਾ ਕਿ ਤੁਸੀਂ ਮੇਰੇ ਲਈ ਇੱਕ ਫਰਿਸ਼ਤੇ ਹੀ ਹੋ, ਵੀ ਤੁਸੀਂ ਹੈ ਨਾ ਇੰਨਾ ਕੀਤਾ, ਵੀ ਕੌਣ ਕਿਸੇ ਲਈ ਕਰਦਾ, ਵੀ ਪਨੀਰ ਪਕੌੜੇ ਤਾਂ ਮੈਂ ਕਦੇ ਵੇਖੇ ਨਹੀਂ ਸੀ, ਖਾਧੇ ਨਹੀਂ ਸੀ, ਅਤੇ ਵੀ ਤੁਸੀਂ ਮੈਨੂੰ ਇੰਨਾ ਮਤਲਬ ਸਨਮਾਨ ਦਿੱਤਾ, ਵੀ ਮੇਰੇ ਬ੍ਰੈਡ ਮੰਗਣ 'ਤੇ ਤੁਸੀਂ ਮੈਨੂੰ ਪਨੀਰ ਪਕੌੜੇ ਦਿੱਤੇ। ਉਹ ਕਹਿੰਦੀ ਕਿ ਨਹੀਂ, ਹਰ ਇੱਕ ਇਨਸਾਨ ਆਪਣੀ ਕਿਸਮਤ ਦਾ ਖਾਂਦਾ, ਵੀ ਮੈਂ ਕੌਣ ਹੁੰਦੀ ਹਾਂ ਹੈ ਨਾ ਤੁਹਾਨੂੰ ਪਨੀਰ ਪਕੌੜੇ ਖਵਾਉਣ ਵਾਲੀ, ਇਹ ਤਾਂ ਤੁਹਾਡੀ ਕਿਸਮਤ ਦੇ ਵਿੱਚ ਲਿਖੇ ਹੋਏ ਸੀ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਅਤੇ ਉਹ ਕਹਿੰਦੀ, ਠੀਕ ਹੈ, ਮੇਰਾ ਘਰ ਜਾਣ ਦਾ ਸਮਾਂ ਹੋ ਗਿਆ, ਮੈਂ ਚੱਲਦੀ ਹਾਂ। ਅਤੇ ਉਹ ਅਗਲੇ ਦਿਨ ਫੇਰ ਮੁੰਡਾ ਜਿਹੜਾ ਉੱਥੇ ਬੈਠਾ ਇੰਤਜ਼ਾਰ ਕਰਦਾ ਅਤੇ ਰੇਖਾ ਜਿਹੜੀ ਉਸੇ ਟਾਈਮ 'ਤੇ ਸਹੀ ਪਹੁੰਚ ਜਾਂਦੀ ਆ। ਪਹੁੰਚ ਕੇ ਚਲੋ ਉਹ ਬ੍ਰੈਡ ਅਤੇ ਦੁੱਧ ਆ ਜਿਹੜਾ ਉਹ ਕੁੱਤਿਆਂ ਨੂੰ ਪਾਉਂਦੀ ਆ ਅਤੇ ਅੱਜ ਉਹ ਪਹਿਲਾਂ ਤੋਂ ਹੀ ਨਾਲ ਇੱਕ ਲਿਫਾਫਾ ਹੋਰ ਲੈ ਕੇ ਆਈ ਸੀ। ਉਹਦੇ ਵਿੱਚ ਦੋ ਪਰੌਂਠੇ ਸੀ ਅਤੇ ਨਾਲ ਉਹਦੇ ਸਬਜ਼ੀ ਸੀ। ਅਤੇ ਜਦੋਂ ਰੋਹਨ ਉਹਦੇ ਕੋਲ ਆਉਂਦਾ ਅਤੇ ਉਹ ਬਿਨਾਂ ਬੋਲੇ, ਮਤਲਬ ਬਿਨਾਂ ਮੰਗੇ ਹੀ ਰੋਹਨ ਨੂੰ ਉਹ ਲਿਫਾਫਾ ਦੇ ਦਿੰਦੀ ਆ। ਅਤੇ ਰੋਹਨ ਕਹਿੰਦਾ ਕਿ ਅੱਜ ਤਾਂ ਮੈਂ ਕੁਛ ਖਾਣ ਨੂੰ ਨਹੀਂ ਮੰਗਣਾ ਸੀ। ਉਹ ਕਹਿੰਦੀ, ਮੈਨੂੰ ਪਤਾ ਤੁਹਾਨੂੰ ਭੁੱਖ ਲੱਗੀ ਹੋਊਗੀ, ਭਾਵੇਂ ਤੁਸੀਂ ਕਹਿ ਰਹੇ ਹੋ, ਅੱਜ ਤਾਂ ਮੈਂ ਸਪੈਸ਼ਲ ਤੁਹਾਡੇ ਲਈ ਪਰੌਂਠੇ ਬਣਾ ਕੇ ਲਿਆਈ ਹਾਂ। ਚਲੋ ਪਰੌਂਠੇ ਵੇਖ ਕੇ ਖੁਸ਼ ਹੋ ਜਾਂਦਾ ਅਤੇ ਫਿਰ ਧੰਨਵਾਦ ਕਰਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕਿੰਨੇ ਚੰਗੇ ਹੋ, ਵੀ ਤੁਸੀਂ ਹੈ ਨਾ ਦੇਖੋ, ਪਹਿਲਾਂ ਤੁਸੀਂ ਕੁੱਤਿਆਂ ਲਈ ਦੁੱਧ ਅਤੇ ਬ੍ਰੈਡ ਲੈ ਕੇ ਆਉਂਦੇ ਸੀ, ਵੀ ਇੱਕ ਹੁਣ ਤੁਹਾਨੂੰ ਪਤਾ ਵੀ ਮੈਂ ਵੀ ਹੁੰਨਾ, ਵੀ ਤੁਸੀਂ ਪਰੌਂਠੇ ਲੈ ਕੇ ਆਏ। ਚਲੋ ਉੱਥੋਂ ਉਹ ਗੱਲਾਂ ਬਾਤਾਂ ਕਰਦੇ ਆ। ਹੁਣ ਇਹ ਸਿਲਸਿਲਾ ਹਰ ਰੋਜ਼ ਦਾ ਹੋ ਗਿਆ ਸੀ। ਰੇਖਾ ਸੀ ਜਿਹੜੀ ਉਹ ਜਦੋਂ ਵੀ ਪਾਰਕ ਦੇ ਵਿੱਚ ਆਉਂਦੀ, ਕਦੇ ਕੁਝ ਕਦੇ ਕੁਝ ਉਹ ਰੋਹਨ ਲਈ ਲੈ ਕੇ ਆਉਂਦੀ। 3-4 ਦਿਨ ਜਦੋਂ ਲੰਘ ਜਾਂਦੇ ਆ ਤਾਂ ਰੇਖਾ ਜਿਹੜੀ ਉਹ ਰੋਹਨ ਨੂੰ ਪੁੱਛਦੀ ਆ ਕਿ ਰੋਹਨ, ਤੁਸੀਂ ਨੌਜਵਾਨ ਹੋ, ਹੈ ਨਾ, ਹੱਟੇ ਕੱਟੇ ਹੋ, ਫਿਰ ਵੀ ਤੁਸੀਂ ਖਾਣ ਲਈ ਮੰਗਦੇ ਹੋ, ਤੁਸੀਂ ਮਾਈਂਡ ਨਾ ਕਰਿਓ, ਮੈਨੂੰ ਕੋਈ ਇਤਰਾਜ਼ ਨਹੀਂ ਵੈਸੇ ਵੀ ਜੇ ਮੈਂ ਤੁਹਾਨੂੰ ਕੁਛ ਖਾਣ ਨੂੰ ਲਿਆ ਦਿੰਦੀ ਹਾਂ, ਪਰ ਤੁਸੀਂ ਇਸ ਤਰ੍ਹਾਂ ਕਿਉਂ, ਵੀ ਤੁਸੀਂ ਕੋਈ ਕੰਮ ਨਹੀਂ ਕਰਦੇ ਅਤੇ ਵੀ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਪਰਿਵਾਰ ਕਿੱਥੇ ਆ, ਵੀ ਤੁਸੀਂ ਇੱਥੇ ਕਿਉਂ ਹੁੰਦੇ ਹੋ? ਤਾਂ ਜਿਹੜਾ ਰੋਹਨ ਆ ਉਹ ਆਪਣੀ ਦਰਦ ਭਰੀ ਕਹਾਣੀ ਰੇਖਾ ਨੂੰ ਦੱਸਦਾ। ਉਹਨੂੰ ਕਹਿੰਦਾ, ਮੇਮ ਸਾਹਿਬ, ਮੈਂ ਇੱਥੋਂ ਦਾ ਨਹੀਂ ਆ, ਮੈਂ ਯੂਪੀ ਦਾ ਰਹਿਣ ਵਾਲਾ। ਮੇਰੇ ਘਰ ਦੇ ਵਿੱਚ ਮੇਰੇ ਮਾਤਾ ਪਿਤਾ ਅਤੇ ਮੇਰੀ ਛੋਟੀ ਭੈਣ ਸੀ ਅਤੇ ਮੇਰੇ ਪਿਤਾ ਜੀ ਦਾ ਮੇਰੇ ਚਾਚੇ ਤਾਇਆਂ ਨਾਲ ਲੜਾਈ ਚੱਲਦੀ ਸੀ ਜ਼ਮੀਨ ਦੀ। ਉਹ ਸਾਡੀ ਜ਼ਮੀਨ ਦੱਬ ਕੇ ਬੈਠੇ ਸੀ, ਜਿਸ ਕਰਕੇ ਮੇਰੇ ਪਿਤਾ ਜੀ ਨੇ ਕੇਸ ਕੀਤਾ ਹੋਇਆ ਸੀ ਅਤੇ ਉਹ ਜ਼ਮੀਨ ਸਾਡੇ ਹੱਕ 'ਚ ਹੋਣ ਹੀ ਵਾਲੀ ਸੀ ਕਿ ਮੇਰੇ ਚਾਚੇ ਤਾਇਆਂ ਨੇ ਰਲ ਕੇ ਮੇਰੇ ਪਾਪਾ ਦਾ ਕਤਲ ਕਰ ਦਿੱਤਾ। ਜਦੋਂ ਮੇਰੀ ਮੰਮੀ ਅਤੇ ਮੇਰੀ ਭੈਣ ਹੈ ਨਾ ਲੜਾਈ ਦੇ ਵਿੱਚ ਗਈਆਂ, ਹਟਾਉਣ ਗਈਆਂ, ਤਾਂ ਉਹਨਾਂ ਨੇ ਉਹਨਾਂ ਦੇ ਵੀ ਸੱਟਾਂ ਮਾਰੀਆਂ।
ਅਤੇ ਮੇਰੀ ਮਾਂ ਦੀ ਅਤੇ ਮੇਰੀ ਭੈਣ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋ ਗਈ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਬਾਹਰ ਕੰਮ 'ਤੇ ਗਿਆ ਹੋਇਆ ਸੀ, 3-4 ਦਿਨਾਂ ਬਾਅਦ ਆਇਆ। ਜਦੋਂ ਮੈਨੂੰ ਸੁਨੇਹਾ ਪਹੁੰਚਿਆ ਵੀ ਤੇਰਾ ਪਰਿਵਾਰ ਉੱਜੜ ਗਿਆ, ਤਾਂ ਮੈਂ ਇੱਕਦਮ ਸਦਮੇ 'ਚ ਚਲਿਆ ਗਿਆ। ਮੈਂ ਆਪਣੇ ਤਿੰਨਾਂ ਪਰਿਵਾਰਕ ਮੈਂਬਰਾਂ ਦਾ ਆਪਣੇ ਹੱਥੀਂ ਸਸਕਾਰ ਕੀਤਾ, ਉਹਨਾਂ ਨੂੰ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ, ਪਰ ਮੇਰਾ ਉਸ ਘਰ ਦੇ ਵਿੱਚ ਜੀਅ ਨਹੀਂ ਲੱਗਦਾ ਸੀ ਅਤੇ ਮੇਰੇ ਚਾਚੇ ਤਾਏ ਮੈਨੂੰ ਇਹੀ ਧਮਕੀਆਂ ਦਿੰਦੇ ਸੀ ਵੀ ਜੇ ਤੂੰ ਅੱਗੇ ਇਹ ਕੇਸ ਚਲਾਵੇਂਗਾ ਆਪਦੇ ਪਿਓ ਵਾਲਾ, ਤਾਂ ਤੈਨੂੰ ਵੀ ਅਸੀਂ ਮਾਰ ਦਿਆਂਗੇ। ਉਹਨਾਂ ਨੇ ਮੈਨੂੰ ਡਰਾ ਧਮਕਾ ਕੇ ਉੱਥੋਂ ਨਿਕਲਣ ਲਈ ਮਜਬੂਰ ਕਰ ਦਿੱਤਾ। ਮੈਂ ਵੀ ਨਹੀਂ ਚਾਹੁੰਦਾ ਸੀ ਕਿ ਮੈਂ ਆਪਣੀ ਜਾਨ ਗਵਾਵਾਂ, ਭਾਵੇਂ ਕਿ ਪਰਿਵਾਰਕ ਮੈਂਬਰਾਂ ਬਿਨਾਂ ਰਹਿਣਾ ਮੈਨੂੰ ਬਹੁਤ ਔਖਾ। ਮੈਂ ਆਪਣੇ ਪਰਿਵਾਰਕ ਮੈਂਬਰਾਂ ਬਿਨਾਂ ਬਸ ਜੀ ਰਿਹਾ। ਹੁਣ ਮੈਂ ਟੁੱਟ ਚੁੱਕਿਆ। ਇੱਥੇ ਮੈਂ ਬਹੁਤ ਸਾਰੀਆਂ ਥਾਵਾਂ 'ਤੇ ਜਾਂਦਾ, ਰੋਜ਼ ਕੰਮ ਲੱਭਦਾ, ਪਰ ਮੈਨੂੰ ਕੋਈ ਵੀ ਕੰਮ ਨਹੀਂ ਦਿੰਦਾ। ਮੈਂ ਚਾਹੁੰਦਾ ਸੀ ਕਿ ਮੈਂ ਕੋਈ ਵਧੀਆ ਕੰਮ ਕਰਾਂ। ਮੈਂ ਮਿਹਨਤੀ ਹਾਂ, ਮੈਂ 12 ਪੜ੍ਹਿਆ ਵੀ ਹੋਇਆ, ਪਰ ਮੈਨੂੰ ਕਿਤੇ ਕੰਮ ਨਹੀਂ ਮਿਲ ਰਿਹਾ। ਉਹਦੀ ਇਹ ਗੱਲ ਸੁਣ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਰੇਖਾ ਜਿਹੜੀ ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ ਹੌਸਲਾ ਨਾ ਛੱਡੋ, ਤੁਹਾਡੇ ਕੰਮ ਦਾ ਬੰਦੋਬਸਤ ਮੈਂ ਕਰ ਦੂੰਗੀ। ਅਗਲੇ ਦਿਨ ਰੇਖਾ ਇੱਕ ਵਿਜ਼ਿਟਿੰਗ ਕਾਰਡ ਦਿੰਦੀ ਆ ਉਹਨੂੰ ਅਤੇ ਉਹਨੂੰ ਕਹਿੰਦੀ ਆ ਕਿ ਇਸ ਕੰਪਨੀ ਦੇ ਵਿੱਚ ਚਲਿਆ ਜਾਈਂ ਅਤੇ ਇਸ ਕੰਪਨੀ ਦੇ ਵਿੱਚ ਜਾ ਕੇ ਤੁਸੀਂ ਮੇਰਾ ਨਾਮ ਲੈ ਦਿਓ, ਤੁਹਾਨੂੰ ਕੰਮ ਮਿਲ ਜੂਗਾ। ਅਤੇ ਅਗਲੇ ਦਿਨ ਰੋਹਨ ਆ ਜਿਹੜਾ ਉਸ ਕੰਪਨੀ ਦੇ ਵਿੱਚ ਚਲਿਆ ਜਾਂਦਾ। ਕੰਪਨੀ ਦੇ ਵਿੱਚ ਜਾ ਕੇ ਉਹ ਉੱਥੋਂ ਦੇ ਪਹਿਲਾਂ ਉਹਨੂੰ ਪੀਅਨ ਨੂੰ ਮਿਲਦਾ ਅਤੇ ਉਹਨੂੰ ਕਹਿੰਦਾ ਕਿ ਮੈਂ ਸਾਹਿਬ ਨੂੰ ਮਿਲਣਾ। ਚਲੋ, ਪਹਿਲਾਂ ਜਿਹੜਾ ਪੀਅਨ ਆ ਉਹ ਰੋਹਨ ਵੱਲ ਵੇਖਦਾ। ਰੋਹਨ ਦੇ ਜਿਹੜੀ ਹਾਲਤ ਸੀ ਉਹ ਬਹੁਤ ਹੀ ਤਰਸਯੋਗ ਸੀ। ਉਹ ਕਹਿੰਦਾ ਵੀ ਇੱਥੇ ਹੀ ਰੁਕ। ਪਹਿਲਾਂ ਉਹ ਬੌਸ ਕੋਲ ਜਾਂਦਾ ਅੰਦਰ ਅਤੇ ਜਾ ਕੇ ਦੱਸਦਾ ਵੀ ਇੱਕ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਇੱਕ ਮੁੰਡਾ ਆਇਆ, ਨੌਜਵਾਨ ਮੁੰਡਾ, ਸੋਹਣਾ ਵੈਸੇ ਤਾਂ, ਪਰ ਹਾਲਤ ਉਹਦੀ ਖਰਾਬ ਲੱਗਦੀ ਹੈ, ਤੁਹਾਨੂੰ ਮਿਲਣਾ ਚਾਹੁੰਦਾ। ਅਤੇ ਉਹ ਕੰਪਨੀ ਦਾ ਜਿਹੜਾ ਬੌਸ ਹੁੰਦਾ ਉਹ ਸੋਚਦਾ ਵੀ ਕੌਣ ਹੋਇਆ ਹੈ ਨਾ ਵੀ ਇਸ ਤਰ੍ਹਾਂ ਮੈਨੂੰ ਮਿਲਣ ਆਇਆ। ਚਲ ਉਹ ਬੌਸ ਆ ਜਿਹੜਾ ਉਹ ਕਹਿੰਦਾ ਕਿ ਅੰਦਰ ਭੇਜ ਦਿਓ ਅਤੇ ਰੋਹਨ ਆ ਜਿਹੜਾ ਉਹ ਵਿਜ਼ਿਟਿੰਗ ਕਾਰਡ ਲੈ ਕੇ ਅੰਦਰ ਜਾਂਦਾ ਅਤੇ ਜਾ ਕੇ ਉਹ ਉਹਨਾਂ ਨੂੰ ਕਹਿੰਦਾ ਕਿ ਆਹ ਤੁਹਾਡਾ ਵਿਜ਼ਿਟਿੰਗ ਕਾਰਡ ਵੀ ਮੈਨੂੰ ਕਿਸੇ ਨੇ ਭੇਜਿਆ ਗਾ ਅਤੇ ਵੀ ਮੈਨੂੰ ਕੰਮ ਦੀ ਲੋੜ ਆ। ਚਲੋ ਬੌਸ ਆ ਜਿਹੜਾ ਉਹ ਉਹਦੀ ਹਾਲਤ ਵੇਖਦਾ ਅਤੇ ਉਹਨੂੰ ਕਹਿੰਦਾ ਤੁਸੀਂ ਕਿੰਨਾ ਪੜ੍ਹੇ ਹੋ? ਰੋਹਨ ਦੱਸਦਾ ਕਿ ਮੈਂ ਪਲੱਸ 2 ਕੀਤੀ, ਇੰਨੇ ਪਰਸੈਂਟ ਮੇਰੇ ਮਾਰਕਸ ਨੇ। ਅਤੇ ਉਹ ਕਹਿੰਦੇ ਵੀ ਤੁਸੀਂ ਪਹਿਲਾਂ ਕਿਤੇ ਕੰਮ ਕੀਤਾ? ਉਹ ਦੱਸਦਾ ਕਿ ਨਹੀਂ, ਕੰਮ ਨਹੀਂ ਕੀਤਾ। ਚਲੋ ਉਹ ਆਪਣੀ ਹਾਲਤ ਬਾਰੇ ਬੌਸ ਨੂੰ ਵੀ ਦੱਸਦਾ ਕਿ ਇਸ ਤਰ੍ਹਾਂ ਮੇਰੇ ਨਾਲ ਮੇਰੇ ਚਾਚੇ ਤਾਇਆਂ ਨੇ ਹੈ ਨਾ ਧੋਖਾ ਕੀਤਾ, ਵੀ ਮੈਨੂੰ ਕੰਮ ਦੀ ਲੋੜ ਆ, ਵੀ ਪਲੀਜ਼ ਮੈਨੂੰ ਭਾਵੇਂ ਘੱਟ ਤਨਖਾਹ 'ਤੇ ਰੱਖ ਲਓ। ਅਤੇ ਉਸ ਕੰਪਨੀ ਦਾ ਜਿਹੜਾ ਬੌਸ ਆ ਉਹ ਕਹਿੰਦਾ ਵੀ ਮੈਨੂੰ ਲੋੜ ਆ, ਅਕਾਊਂਟੈਂਟ ਦੀ ਲੋੜ ਆ, ਚਲੋ ਤੁਸੀਂ ਕੰਮ ਕਰੋ, ਮੈਂ ਤੁਹਾਨੂੰ ਦੱਸੂਗਾ, ਗਾਈਡ ਕਰੂੰਗਾ, ਜੇ ਤੁਹਾਡਾ ਕੰਮ ਵਧੀਆ ਰਿਹਾ ਤਾਂ ਮੈਂ ਤੁਹਾਨੂੰ ਮਤਲਬ ਰੱਖ ਹੀ ਲੈਣਾ, ਤੁਸੀਂ ਪਹਿਲਾਂ ਕੰਮ ਕਰਕੇ ਵੇਖੋ। ਚਲੋ ਉਹਨੂੰ ਕੰਮ ਦੀ ਸਹਿਮਤੀ ਮਿਲ ਜਾਂਦੀ ਆ ਅਤੇ ਉਸ ਤੋਂ ਬਾਅਦ ਉਹ ਵਾਪਸ ਘਰ ਆ ਜਾਂਦਾ। ਘਰ ਆ ਕੇ ਉਹਨੂੰ ਬੜੀ ਖੁਸ਼ੀ ਹੁੰਦੀ ਆ। ਸ਼ਾਮ ਨੂੰ ਜਦੋਂ ਉਹ ਪਾਰਕ ਦੇ ਵਿੱਚ ਜਾਂਦਾ ਅਤੇ ਉਹ ਵੇਖਦਾ ਕਿ ਰੇਖਾ ਮੈਡਮ ਆ ਜਿਹੜੀ, ਉਹ ਹਜੇ ਤੱਕ ਆਏ ਨਹੀਂ ਸੀ। ਉਹ ਉੱਥੇ ਬੈਠਾ ਇੰਤਜ਼ਾਰ ਕਰਦਾ ਅਤੇ ਚਲੋ ਰੇਖਾ ਆ ਜਾਂਦੀ ਆ ਅਤੇ ਉਹਨੂੰ ਵੇਖ ਕੇ ਉਹ ਮੁਸਕਰਾਉਂਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ ਅਤੇ ਰੇਖਾ ਜਿਹੜੀ ਅੱਜ ਉਹਦੇ ਲਈ ਕੁਛ ਮਿੱਠਾ ਲੈ ਕੇ ਆਈ ਸੀ ਅਤੇ ਉਹਨੂੰ ਉਹ ਮਤਲਬ ਧੰਨਵਾਦ ਕਰਦਾ ਕਿ ਮੇਮ ਸਾਹਿਬ, ਤੁਹਾਡਾ ਧੰਨਵਾਦ, ਵੀ ਤੁਹਾਡੇ ਕਰਕੇ ਅੱਜ ਮੈਨੂੰ ਨੌਕਰੀ ਮਿਲ ਗਈ ਆ, ਵੀ ਮੈਂ ਕੰਪਨੀ 'ਚ ਜਾ ਆਇਆ ਅਤੇ ਮੈਨੂੰ ਉਹਨਾਂ ਨੇ ਬੁਲਾਇਆ। ਅਤੇ ਰੇਖਾ ਜਿਹੜੀ ਉਹ ਉਹਨੂੰ ਕਹਿੰਦੀ ਕਿ ਠੀਕ ਹੈ, ਹੁਣ ਤੂੰ ਆਪਣੇ ਕੰਮ 'ਤੇ ਫੋਕਸ ਕਰ, ਕੰਮ 'ਤੇ ਜਾਇਆ ਕਰ, ਆਪਣੀ ਡਿਊਟੀ ਨੂੰ ਤਨਦੇਹੀ ਨਾਲ ਕਰ। ਅਤੇ ਕੁਛ ਕੁ ਪੈਸੇ ਆ ਜਿਹੜੇ ਉਹ ਰੋਹਨ ਨੂੰ ਦੇ ਦਿੰਦੀ ਆ। ਉਹ ਕਹਿੰਦਾ ਵੀ ਪੈਸੇ ਕਿਉਂ? ਉਹ ਕਹਿੰਦੀ ਵੀ ਤੂੰ ਰਹਿਣਾ ਕਿੱਥੇ ਆ? ਉਹ ਕਹਿੰਦਾ ਵੀ ਫਿਲਹਾਲ ਤਾਂ ਮੈਂ ਇੱਥੇ ਹੀ ਰਹਿਣਾ, ਪਾਰਕ ਦੇ ਵਿੱਚ ਹੀ ਰਾਤ ਕੱਟਦਾ। ਉਹ ਕਹਿੰਦੀ ਨਹੀਂ, ਤੂੰ ਇੱਕ ਕਮਰਾ ਲੈ ਲਾ ਅਤੇ ਦੋ ਚਾਰ ਵਧੀਆ ਸੂਟ ਵੀ ਲੈ ਲਾ, ਉਸ ਤੋਂ ਬਾਅਦ ਤੂੰ ਕੰਮ 'ਤੇ ਜਾਇਆ ਕਰੇਂਗਾ, ਵੀ ਇਸ ਹਾਲਤ 'ਚ ਥੋੜ੍ਹੀ ਜਾਏਗਾ। ਉਹ ਕਹਿੰਦਾ ਵੀ ਮੇਮ ਸਾਹਿਬ, ਤੁਸੀਂ ਮੇਰੇ ਲਈ ਇੰਨਾ ਕੀਤਾ, ਹੁਣ ਹੋਰ? ਉਹ ਕਹਿੰਦੀ ਵੀ ਚੁੱਪਚਾਪ ਬਸ ਆਹ ਪੈਸੇ ਫੜ ਲਾ, ਕੋਈ ਗੱਲ ਨਹੀਂ। ਕਹਿੰਦੀ ਜਦੋਂ ਤੂੰ ਕੰਮ 'ਤੇ ਲੱਗ ਗਿਆ, ਤੈਨੂੰ ਤਨਖਾਹ ਮਿਲ ਗਈ, ਉਦੋਂ ਮੇਰੇ ਵਾਪਸ ਕਰ ਦੀਂ, ਮੈਂ ਕਿਹੜਾ ਤੈਨੂੰ ਫ੍ਰੀ 'ਚ ਦਿੱਤੇ ਆ। ਇਸ ਤਰ੍ਹਾਂ ਹੱਸ ਕੇ ਕਹਿੰਦੀ ਆ ਅਤੇ ਚਲੋ ਉਹ ਪੈਸੇ ਲੈ ਲੈਂਦਾ। ਪੈਸੇ ਲੈ ਕੇ ਰੋਹਨ ਵਧੀਆ ਦੋ ਸੂਟ ਖਰੀਦ ਲੈਂਦਾ ਅਤੇ ਇੱਕ ਕਮਰਾ ਹੈ ਨਾ ਕਿਰਾਏ 'ਤੇ ਵੀ ਲੈ ਲੈਂਦਾ। ਉਹ ਆਪਣੀ ਜ਼ਿੰਦਗੀ ਹੈ ਜਿਹੜੀ ਸ਼ੁਰੂ ਕਰ ਲੈਂਦਾ ਅਤੇ ਆਪਣੀ ਜੋਬ 'ਤੇ ਜਾਣਾ ਸ਼ੁਰੂ ਕਰ ਦਿੰਦਾ। ਪੂਰਾ ਇੱਕ ਹਫ਼ਤਾ ਹੋ ਗਿਆ ਸੀ ਰੋਹਨ ਨੂੰ ਜੋਬ 'ਤੇ ਜਾਂਦਿਆਂ ਨੂੰ ਅਤੇ ਉਹ ਸ਼ਾਮ ਨੂੰ ਲੇਟ ਵਾਪਸ ਆਉਂਦਾ ਸੀ, ਇਸ ਕਰਕੇ ਉਹਦੇ ਤੋਂ ਪਾਰਕ ਦੇ ਵਿੱਚ ਨਹੀਂ ਜਾਇਆ ਗਿਆ। ਇੱਧਰ ਰੇਖਾ ਜਿਹੜੀ, ਉਹਦਾ ਰੂਟੀਨ ਦਾ ਕੰਮ ਸੀ ਪਾਰਕ ਦੇ ਵਿੱਚ ਆਉਣਾ ਅਤੇ ਉਹ ਨਾ ਰੋਹਨ ਦਾ ਇੰਤਜ਼ਾਰ ਕਰਦੀ ਆ ਅਤੇ ਉਹਨੂੰ ਇਹ ਲੱਗਦਾ ਵੀ ਰੋਹਨ ਸ਼ਾਇਦ ਹੁਣ ਆਊਗਾ ਨਹੀਂ, ਵੀ ਪੈਸੇ ਲੈ ਕੇ ਚਲਿਆ ਗਿਆ, ਵੀ ਹੁਣ ਨਹੀਂ ਆਊਗਾ, ਵੀ ਮਤਲਬ ਕੱਢ ਕੇ। ਅਤੇ ਇੱਕ ਹਫ਼ਤੇ ਬਾਅਦ ਰੇਖਾ ਜਿਹੜੀ ਜਦੋਂ ਪਾਰਕ ਦੇ ਵਿੱਚ ਆਉਂਦੀ ਆ ਤਾਂ ਰੋਹਨ ਆ ਉਹ ਪਾਰਕ ਦੇ ਵਿੱਚ ਪਹਿਲਾਂ ਤੋਂ ਹੀ ਬੈਠਾ ਹੁੰਦਾ। ਉਹਦੇ ਹੱਥ ਦੇ ਵਿੱਚ ਕੋਈ ਚੀਜ਼ ਹੁੰਦੀ ਆ ਲਿਫਾਫੇ ਦੇ ਵਿੱਚ ਅਤੇ ਜਦੋਂ ਰੇਖਾ ਨੂੰ ਵੇਖਦਾ, ਖੜ੍ਹਾ ਹੋ ਕੇ ਰੇਖਾ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਅਤੇ ਰੇਖਾ ਰੋਹਨ ਵੱਲ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਆ ਕਿ ਇਹ ਉਹੀ ਰੋਹਨ ਆ, ਕਿਉਂਕਿ ਰੋਹਨ ਦੇ ਵਧੀਆ ਸੋਹਣੀ ਡਰੈਸਅੱਪ, ਵਧੀਆ ਪੈਂਟ ਸ਼ਰਟ ਪਾਈ ਹੋਈ ਸੀ, ਵਧੀਆ ਸੋਹਣਾ ਉਹ ਲੱਗ ਰਿਹਾ ਸੀ ਅਤੇ ਉਹਦੇ ਹੱਥ ਦੇ ਵਿੱਚ ਇੱਕ ਲਿਫਾਫਾ ਹੁੰਦਾ ਅਤੇ ਉਹ ਰੇਖਾ ਵੱਲ ਕਰਦਾ। ਰੇਖਾ ਉਹ ਲਿਫਾਫਾ ਫੜਦੀ ਆ, ਉਸ ਲਿਫਾਫੇ ਦੇ ਵਿੱਚ ਮਠਿਆਈ ਹੁੰਦੀ ਆ ਅਤੇ ਉਹਨੂੰ ਕਹਿੰਦਾ ਕਿ ਤੁਹਾਡਾ ਧੰਨਵਾਦ ਮੈਨੂੰ ਇੱਕ ਨਵੀਂ ਜ਼ਿੰਦਗੀ ਦੇਣ ਲਈ। ਅਤੇ ਰੇਖਾ ਜਿਹੜੀ ਕਹਿੰਦੀ ਕਿ ਧੰਨਵਾਦ ਦੀ ਲੋੜ ਨਹੀਂ। ਉਹਨੂੰ ਕਹਿੰਦੀ ਹੈ ਕਿ ਮੈਨੂੰ ਤਾਂ ਲੱਗਿਆ ਸੀ ਵੀ ਸ਼ਾਇਦ ਤੂੰ ਨਹੀਂ ਆਏਗਾ ਹੁਣ। ਉਹ ਕਹਿੰਦਾ ਵੀ ਨਹੀਂ, ਸੋਰੀ, ਮੈਨੂੰ ਕੰਮ ਜੁਆਇਨ ਕੀਤਿਆਂ ਥੋੜ੍ਹਾ ਦਿਨ ਹੋਏ ਸੀ ਅਤੇ ਵੀ ਮੈਂ ਉੱਥੇ ਜ਼ਿਆਦਾ ਲੇਟ ਹੋ ਜਾਂਦਾ ਸੀ, ਅੱਜ ਵੀ ਮੈਂ ਛੁੱਟੀ ਲੈ ਕੇ ਆਇਆ ਕਿ ਤੁਹਾਡਾ ਧੰਨਵਾਦ ਕਰਨਾ ਬਣਦਾ ਅਤੇ ਨਾਲੇ ਮੈਂ ਤੁਹਾਨੂੰ ਦੱਸਾਂ ਕਿ ਕੰਮ ਦੀ ਮੈਨੂੰ ਜਾਂਚ ਆ ਗਈ ਆ। ਮੇਰਾ ਬੌਸ ਆ ਜਿਹੜਾ, ਉਹ ਵੀ ਮੈਨੂੰ ਕਹਿੰਦਾ ਕਿ ਹੁਣ ਮੈਂ ਤੈਨੂੰ ਪੱਕਾ ਹੀ ਰੱਖ ਲੈਣਾ, ਵੀ ਤੁਸੀਂ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ, ਤੁਹਾਡਾ ਧੰਨਵਾਦ। ਉਹ ਕਹਿੰਦੀ ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਧੰਨਵਾਦ ਨਾ ਕਰਿਆ ਕਰ।
ਉਹ ਕਹਿੰਦੀ, ਚੱਲ ਫਿਰ ਠੀਕ ਹੈ, ਸਭ ਕੁਛ ਹੋ ਗਿਆ, ਧੰਨਵਾਦ ਵੀ ਹੋ ਗਿਆ, ਹੁਣ ਤੂੰ ਮੈਨੂੰ ਆਪਣਾ ਕਮਰਾ ਨਹੀਂ ਵਿਖਾਵੇਂਗਾ ਵੀ ਜਿਹੜਾ ਤੈਨੂੰ ਕਮਰਾ ਤੂੰ ਲਿਆ ਕਿਰਾਏ 'ਤੇ? ਉਹ ਕਹਿੰਦਾ, ਕਿਉਂ ਨਹੀਂ, ਜ਼ਰੂਰ। ਚੱਲ ਉਹਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋਗੇ? ਉਹ ਰੇਖਾ ਉਹਦੇ ਨਾਲ ਜਾਂਦੀ ਆ ਅਤੇ ਉਹ ਜਿੱਥੇ ਉਹਨੇ ਆਪਣਾ ਘਰ ਕਿਰਾਏ 'ਤੇ ਲਿਆ ਸੀ ਛੋਟਾ ਜਿਹਾ, ਉੱਥੇ ਲੈ ਜਾਂਦਾ। ਅਤੇ ਰੇਖਾ ਜਦੋਂ ਘਰ ਦੇ ਵਿੱਚ ਜਾ ਕੇ ਵੇਖਦੀ ਆ, ਰੋਹਨ ਨੇ ਆਪਣਾ ਕਮਰਾ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੁੰਦਾ, ਹਰ ਇੱਕ ਚੀਜ਼ ਜਗ੍ਹਾ 'ਤੇ ਹੁੰਦੀ ਆ, ਪੂਰਾ ਸਾਫ਼ ਸੁਥਰਾ ਹੁੰਦਾ। ਅਤੇ ਇਹ ਵੇਖ ਕੇ ਰੇਖਾ ਹੈਰਾਨ ਰਹਿ ਜਾਂਦੀ ਆ ਅਤੇ ਉਹ ਰੋਹਨ ਨੂੰ ਕਹਿੰਦੀ ਆ ਕਿ ਰੋਹਨ, ਤੂੰ ਇੱਕ ਬਹੁਤ ਵਧੀਆ ਇਨਸਾਨ ਆ, ਤੂੰ ਇੱਕ ਪਰਫੈਕਟ ਇਨਸਾਨ ਆ। ਠੀਕ ਆ ਹੈ ਨਾ, ਸਾਡੇ ਹਾਲਾਤ ਸਾਨੂੰ ਇੱਦਾਂ ਦਾ ਕਰ ਦਿੰਦੇ ਆ ਵੀ ਤੂੰ ਕਿੱਥੇ ਬ੍ਰੈਡ ਅਤੇ ਦੁੱਧ ਮੰਗ ਕੇ ਮੰਗਣ ਜਾਂਦਾ ਸੀ ਅਤੇ ਕਿੱਥੇ ਹੁਣ ਤੇਰਾ ਸਭ ਕੁਛ ਬਣ ਗਿਆ। ਅਤੇ ਉਹ ਕਹਿੰਦਾ ਵੀ ਇਹ ਸਭ ਕੁਝ ਤੁਹਾਡੀ ਵਜ੍ਹਾ ਨਾਲ ਹੀ ਹੋਇਆ। ਕਰਦੇ ਕਰਦੇ ਚਲੋ ਰੇਖਾ ਜਿਹੜੀ ਉਹਨੂੰ ਕਹਿੰਦੀ ਕਿ ਨਹੀਂ, ਧੰਨਵਾਦ ਦੀ ਲੋੜ ਨਹੀਂ। ਉਹਨੂੰ ਇੱਦਾਂ ਕਹਿੰਦੇ ਉਹ ਉਹਦਾ ਹੱਥ ਫੜ ਲੈਂਦੀ ਆ ਅਤੇ ਰੋਹਨ ਆ ਜਿਹੜਾ ਉਹ ਥੋੜ੍ਹਾ ਜਿਹਾ ਸ਼ਰਮਾ ਜਾਂਦਾ। ਚਲੋ ਉਹ 2 ਕੁ ਮਿੰਟ ਚੁੱਪ ਰਹਿੰਦੇ ਆ ਅਤੇ ਉਸ ਤੋਂ ਬਾਅਦ ਦੋਨੋਂ ਝਿਜਕ ਜਾਂਦੇ ਆ ਵੀ ਕੀ ਗੱਲ ਕਰੀਏ। ਅਤੇ ਰੇਖਾ ਜਿਹੜੀ ਕਹਿੰਦੀ, ਠੀਕ ਹੈ ਰੋਹਨ, ਹੁਣ ਮੈਂ ਚੱਲਦੀ ਹਾਂ ਵੀ ਮੈਂ ਲੇਟ ਹੋ ਰਹੀ ਹਾਂ। ਚਲੋ ਰੇਖਾ ਜਿਹੜੀ ਉਹ ਵਾਪਸ ਘਰ ਜਾਂਦੀ ਆ ਅਤੇ ਉੱਧਰੋਂ ਰੇਖਾ ਦੇ ਜਿਹੜੇ ਘਰ ਵਾਲਾ ਗਾ ਉਹ ਘਰ ਆ ਚੁੱਕਿਆ ਹੁੰਦਾ ਅਤੇ ਉਹਨੂੰ ਕਹਿੰਦਾ ਕਿ ਤੂੰ ਕਿੱਥੇ ਗਈ ਸੀ? ਉਹ ਕਹਿੰਦੀ ਕਿ ਵੀ ਮੈਂ ਪਾਰਕ ਗਈ ਸੀ। ਉਹ ਕਹਿੰਦਾ ਵੀ ਪਾਰਕ ਤਾਂ ਤੂੰ ਪਹਿਲਾਂ ਵੀ ਜਾਂਦੀ ਆ, ਪਰ ਅੱਜ ਤੂੰ ਬਹੁਤੀ ਲੇਟ ਹੋ ਗਈ ਆ ਅਤੇ ਨਾਲੇ ਮੈਂ ਤੈਨੂੰ ਪਾਰਕ ਦੇ ਵਿੱਚ ਵੇਖ ਕੇ ਆਇਆ ਸੀ, ਉੱਥੇ ਤਾਂ ਤੂੰ ਹੈ ਨਹੀਂ ਸੀ। ਤਾਂ ਉਹ ਦੱਸਣ ਲੱਗਦੀ ਆ ਕਿ ਮੈਂ ਕਿਸੇ ਨੂੰ ਮਿਲਣ ਗਈ ਸੀ, ਆਪਦੀ ਸਹੇਲੀ ਨੂੰ ਮਿਲਣ ਗਈ ਸੀ। ਉਹਦੇ ਘਰ ਵਾਲਾ ਨਾ ਜਿਹੜਾ ਉਹ ਤੇ ਥੋੜ੍ਹਾ ਜਿਹਾ ਮਤਲਬ ਸ਼ੱਕੀ ਨਿਗਾਹ ਜਿਹੀ ਨਾਲ ਉਹਨੂੰ ਪੁੱਛਦਾ ਕਿ ਪੱਕਾ ਤੂੰ ਸਹੇਲੀ ਦੇ ਘਰ ਗਈ ਸੀ? ਉਹ ਕਹਿੰਦੀ ਕਿ ਹਾਂ, ਮੈਂ ਸਹੇਲੀ ਦੇ ਘਰ ਹੀ ਗਈ ਸੀ। ਚਲੋ ਇਹ ਗੱਲ ਕਹਿ ਕੇ ਉਹ ਰਸੋਈ ਦੇ ਵਿੱਚ ਚਲੀ ਜਾਂਦੀ ਆ, ਪਰ ਜੋ ਰੇਖਾ ਦੇ ਘਰ ਵਾਲਾ ਹੁੰਦਾ ਉਹ ਸੋਚਾਂ ਦੇ ਵਿੱਚ ਪੈ ਜਾਂਦਾ। ਅਤੇ ਅਗਲੇ ਦਿਨ ਫਿਰ ਰੇਖਾ ਹੈ ਨਾ ਪਾਰਕ ਦੇ ਵਿੱਚ ਜਾਂਦੀ ਆ ਅਤੇ ਰੋਹਨ ਫਿਰ ਅਗਲੇ ਦਿਨ ਆਉਂਦਾ ਅਤੇ ਚਲੋ ਉਹ ਬਹਿ ਕੇ ਉੱਥੇ ਬੈਂਚ 'ਤੇ ਗੱਲਾਂ ਕਰਦੇ ਆ। ਗੱਲਾਂ ਕਰਦੇ ਅਤੇ ਜਿਹੜਾ ਰੇਖਾ ਦਾ ਪਤੀ ਹੁੰਦਾ ਉਹ ਰੇਖਾ ਨੂੰ ਵੇਖਣ ਆਉਂਦਾ ਅਤੇ ਦੂਰੋਂ ਹੀ ਦੇਖ ਕੇ ਮੁੜ ਜਾਂਦਾ। ਉਹ ਵੇਖ ਲੈਂਦਾ ਵੀ ਰੇਖਾ ਕਿਸੇ ਮੁੰਡੇ ਦੇ ਨਾਲ ਗੱਲ ਕਰ ਰਹੀ ਆ। ਅਤੇ ਚਲੋ ਜਦੋਂ ਉਹ ਵਾਪਸ ਆਉਂਦੀ ਆ ਰੇਖਾ ਘਰ ਅਤੇ ਉਹਦੇ ਘਰ ਵਾਲਾ ਲੋਹਾ ਲਾਖਾ ਹੋਇਆ ਆਉਂਦਾ ਅਤੇ ਉਹਨੂੰ ਕਹਿੰਦਾ ਕਿ ਅੱਛਾ, ਤੂੰ ਰੋਹਨ ਦੇ ਨਾਲ ਮਿਲਣ ਗਈ ਸੀ, ਪਾਰਕ ਦੇ ਵਿੱਚ ਰੋਹਨ ਨੂੰ ਮਿਲਣ ਗਈ ਸੀ। ਅਤੇ ਉਹ ਕਹਿੰਦੀ ਕਿ ਤੁਸੀਂ ਰੋਹਨ ਨੂੰ ਜਾਣਦੇ ਹੋ? ਉਹ ਕਹਿੰਦਾ, ਬਿਲਕੁਲ ਜਾਣਦਾ, ਰੋਹਨ ਉਹੀ ਮੁੰਡਾ ਜਿਹੜਾ ਮੇਰੀ ਕੰਪਨੀ ਦੇ ਵਿੱਚ ਪਿਛਲੇ ਦਿਨੀਂ ਮੇਰੇ ਕੋਲੇ ਨੌਕਰੀ ਦੀ ਮੰਗ ਕਰਨ ਆਇਆ ਸੀ। ਮੈਂ ਵੀ ਹੈਰਾਨ ਸੀ ਵੀ ਕਿਹੜਾ ਇਹੋ ਜਿਹਾ ਇਨਸਾਨ ਆ ਜਿਹਨੇ ਮੇਰਾ ਵਿਜ਼ਿਟਿੰਗ ਕਾਰਡ ਰੋਹਨ ਨੂੰ ਦਿੱਤਾ, ਕਿਉਂਕਿ ਰੋਹਨ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਉਹਨੂੰ ਕਿਹਨੇ ਭੇਜਿਆ। ਤਾਂ ਉਹ ਕਹਿੰਦਾ ਕਿ ਵੀ ਤੇਰਾ ਰੋਹਨ ਨਾਲ ਕੀ ਰਿਸ਼ਤਾ? ਰੇਖਾ ਨੂੰ ਪੁੱਛਦਾ। ਉਹ ਕਹਿੰਦੀ ਵੀ ਨਹੀਂ, ਮੇਰਾ ਕੋਈ ਰਿਸ਼ਤਾ ਨਹੀਂ ਉਹਦੇ ਨਾਲ, ਬਸ ਇਨਸਾਨੀਅਤ ਦੇ ਤੌਰ 'ਤੇ ਮੈਂ ਉਹਦੀ ਮਦਦ ਕੀਤੀ ਆ।
ਤੇ ਉਹ ਕਹਿੰਦਾ ਵੀ ਨਹੀਂ, ਮੈਨੂੰ ਕੁਛ ਠੀਕ ਨਹੀਂ ਲੱਗ ਰਿਹਾ। ਤਾਂ ਰੇਖਾ ਜਿਹੜੀ ਉਹ ਕਹਿੰਦੀ ਕਿ ਦੇਖੋ ਸੁਧੀਰ, ਅੱਜ ਤੱਕ ਮੈਂ ਤੁਹਾਨੂੰ ਕੁਛ ਨਹੀਂ ਕਿਹਾ ਸੀ, ਪਰ ਮੈਂ ਤੁਹਾਡੇ ਤੋਂ ਕੁਛ ਲੁਕਾਉਂਗੀ ਨਹੀਂ। ਆਪਣਾ ਅੱਜ ਤੋਂ 10 ਸਾਲ ਪਹਿਲਾਂ ਵਿਆਹ ਹੋਇਆ, ਜਦੋਂ ਮੈਂ 15 ਸਾਲ ਦੀ ਸੀ। 15 ਸਾਲ ਦੀ ਉਮਰ ਦੇ ਵਿੱਚ ਮੇਰਾ ਤੁਹਾਡੇ ਨਾਲ ਵਿਆਹ ਹੋਇਆ। ਤੁਹਾਡੀ ਉਮਰ ਉਦੋਂ 45 ਸਾਲ ਦੀ ਸੀ ਤੇ ਅੱਜ ਤੁਸੀਂ 55 ਸਾਲ ਦੇ ਹੋ ਚੁੱਕੇ ਹੋ। ਤੇ ਇਹਨਾਂ 10 ਸਾਲਾਂ ਦੇ ਵਿੱਚ ਆਪਣਾ ਜੋ ਪਤੀ ਪਤਨੀ ਵਾਲਾ ਪਿਆਰ ਹੋਣਾ ਚਾਹੀਦਾ, ਜੋ ਰਿਸ਼ਤਾ ਹੋਣਾ ਚਾਹੀਦਾ, ਉਹ ਨਹੀਂ ਆਪਣੇ ਦੇ ਵਿੱਚ ਪਣਪ ਸਕਿਆ। ਆਪਣਾ ਜੋ ਰਿਸ਼ਤਾ, ਆਪਣੇ ਏਜ ਫੈਕਟਰ ਕਹਿ ਲਓ, ਆਪਣਾ ਏਜ ਗੈਪ ਕਹਿ ਲਓ, ਪਤਾ ਨਹੀਂ ਕੀ ਆ ਵੀ ਤੁਸੀਂ ਕੰਮ ਦੇ ਵਿੱਚ ਇੰਨਾ ਉਲਝੇ ਰਹਿੰਦੇ ਹੋ, ਤੁਸੀਂ ਮੈਨੂੰ ਉਹ ਪਿਆਰ ਸਤਿਕਾਰ ਨਹੀਂ ਦੇ ਸਕੇ ਜਿਹੜਾ ਕਿ ਮੈਨੂੰ ਚਾਹੀਦਾ ਸੀ। ਮੈਨੂੰ ਨਹੀਂ ਪਤਾ ਵੀ ਮੈਂ ਕਿਵੇਂ ਰੋਹਨ ਵੱਲ ਅਟਰੈਕਟ ਹੋਈ ਹਾਂ, ਰੋਹਨ ਦੇ ਨਾਲ ਗੱਲਬਾਤ ਕਰਦੀ ਹਾਂ, ਉਹਨੂੰ ਮਿਲਦੀ ਹਾਂ। ਠੀਕ ਹੈ ਵੀ ਦਿਲੋਂ ਦਿਲ ਮੈਂ ਉਹਨੂੰ ਪਸੰਦ ਕਰਨ ਲੱਗੀ ਹਾਂ, ਸਾਡੇ 'ਚ ਕੁਛ ਵੀ ਗਲਤ ਨਹੀਂ, ਪਰ ਮੈਂ ਤੁਹਾਡੇ ਤੋਂ ਕੁਛ ਵੀ ਲੁਕੋਵਾਂਗੀ ਨਹੀਂ। ਜਦੋਂ ਉਹ ਆਪਣੇ ਪਤੀ ਨੂੰ ਇਹ ਗੱਲ ਕਹਿੰਦੀ ਆ, ਤਾਂ ਜਿਹੜੀ ਰੇਖਾ ਦੀ ਸੱਸ ਆ, ਉਹ ਬਾਹਰ ਖੜ੍ਹੀ ਗੱਲ ਸੁਣ ਲੈਂਦੀ ਆ ਤੇ ਉਹ ਆ ਕੇ ਨਾ ਬੋਲਣ ਲੱਗ ਜਾਂਦੀ ਆ। ਉਹ ਆਪਣੇ ਮੁੰਡੇ ਨੂੰ ਕਹਿੰਦੀ ਆ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੇਰੇ ਘਰ ਵਾਲੀ ਨੇ ਤੇਰੇ ਕੋਲ ਬੈਠੇ ਤੋਂ ਇੰਨੀ ਗੱਲ ਕਹਿਤੀ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਆ ਤੇ ਤੂੰ ਬੈਠਾ ਸੁਣ ਰਿਹਾ। ਇਹ ਚਰਿੱਤਰਹੀਣ ਔਰਤ ਸਾਡੀ ਇੱਜ਼ਤ ਨੂੰ ਦਾਗ ਲਾ ਰਹੀ ਆ। ਤਾਂ ਜਿਹੜਾ ਉਹ ਹੁੰਦਾ ਸੁਧੀਰ, ਉਹ ਕਹਿੰਦਾ ਮਾਂ ਤੁਸੀਂ ਚੁੱਪ ਕਰੋ, ਪਹਿਲੀ ਗੱਲ ਤਾਂ ਤੁਹਾਨੂੰ ਪਤੀ ਪਤਨੀ ਦੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ, ਜੇ ਤੁਸੀਂ ਸੁਣ ਵੀ ਲਈਆਂ ਤਾਂ ਤੁਹਾਨੂੰ ਇਹ ਰਿਐਕਟ ਨਹੀਂ ਕਰਨਾ ਚਾਹੀਦਾ। ਮੈਂ ਵੇਖਣਾ ਰੇਖਾ ਮੇਰੀ ਪਤਨੀ ਆ ਵੀ ਮੈਂ ਉਹਦੇ ਨਾਲ ਕਿੱਦਾਂ ਦਾ ਸਲੂਕ ਕਰਨਾ। ਚਲੋ ਉਹਦੀ ਸੱਸ ਆ ਜਿਹੜੀ ਉਹ ਉੱਥੋਂ ਬੁੜਬੁੜ ਕਰਦੀ ਚਲੀ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਹਨੂੰ ਘਰ ਨਹੀਂ ਰੱਖਣਾ, ਇਹੋ ਜਿਹੀ ਔਰਤ ਨੂੰ ਮੈਂ ਨਹੀਂ ਰੱਖ ਸਕਦੀ। ਤੇ ਚਲੋ ਸੁਧੀਰ ਆ ਜਿਹੜਾ ਉਹ ਆਪਣੀ ਮਾਂ ਨੂੰ ਬਾਹਰ ਭੇਜ ਕੇ ਦਰਵਾਜ਼ਾ ਬੰਦ ਕਰਦਾ ਤੇ ਰੇਖਾ ਦੇ ਕੋਲ ਬੈਠ ਕੇ ਕਹਿੰਦਾ ਕਿ ਰੇਖਾ, ਜੇ ਤੂੰ ਰੋਹਨ ਨੂੰ ਪਸੰਦ ਕਰਦੀ ਆ, ਕੀ ਤੂੰ ਰੋਹਨ ਨਾਲ ਵਿਆਹ ਕਰਵਾਉਣ ਲਈ ਤਿਆਰ ਆ? ਇਹ ਗੱਲ ਸੁਣ ਕੇ ਰੇਖਾ ਜਿਹੜੀ ਹੈਰਾਨ ਹੋ ਜਾਂਦੀ ਹੈ ਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਵੀ ਤੁਸੀਂ ਕੀ ਕਹਿ ਰਹੇ ਹੋ? ਤਾਂ ਜਿਹੜਾ ਸੁਧੀਰ ਆ ਉਹ ਆਪਣੀ ਪਤਨੀ ਰੇਖਾ ਦੇ ਕੋਲ ਆਉਂਦਾ ਤੇ ਉਹਨੂੰ ਕਹਿੰਦਾ, ਰੇਖਾ ਠੀਕ ਆ ਹਨਾ, ਆਪਣਾ ਵਿਆਹ ਹੋਇਆ, ਆਪਾਂ ਪਤੀ ਪਤਨੀ ਆ, ਪਰ ਇਸ ਗੱਲ ਨੂੰ ਮੈਂ ਚੰਗੀ ਤਰ੍ਹਾਂ ਸਮਝਦਾ ਵੀ ਆਪਣੇ ਵਿੱਚ ਜੋ ਉਮਰ ਦਾ ਫਾਸਲਾ, ਜੋ ਉਮਰ ਦਾ ਗੈਪ ਸੀ, ਉਹਦੇ ਕਰਕੇ ਆਪਣੀਆਂ ਨਜ਼ਦੀਕੀਆਂ ਉਨੀਆਂ ਨਹੀਂ ਵੱਧ ਸਕੀਆਂ। ਸ਼ਾਇਦ ਮੈਂ ਤੈਨੂੰ ਉਹ ਪਤੀ ਵਾਲਾ ਪਿਆਰ ਨਹੀਂ ਦੇ ਸਕਿਆ ਜਿਹੜਾ ਕਿ ਤੈਨੂੰ ਚਾਹੀਦਾ ਸੀ, ਕਿਉਂਕਿ ਤੂੰ ਜਦੋਂ ਮੇਰੇ ਨਾਲ ਵਿਆਹ ਕੇ ਆਈ ਸੀ 15 ਸਾਲ ਦੀ ਸੀ ਤੇ ਅੱਜ ਤੂੰ 25 ਸਾਲ ਦੀ ਆ। ਇਸ ਉਮਰ ਦੇ ਵਿੱਚ ਇੱਕ ਔਰਤ ਨੂੰ ਆਪਣੇ ਪਤੀ ਦੇ ਪਿਆਰ ਦੀ ਲੋੜ ਹੁੰਦੀ ਆ, ਪਰ ਮੈਂ ਤੈਨੂੰ ਓਨਾ ਪਿਆਰ ਨਹੀਂ ਦੇ ਸਕਦਾ।
ਜੇ ਤੂੰ ਰੋਹਨ ਦੇ ਨਾਲ ਖੁਸ਼ ਰਹਿ ਸਕਦੀ ਆ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੇਰਾ ਰੋਹਨ ਦੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ। ਪਰ ਮੈਂ ਇਹ ਨਹੀਂ ਚਾਹੁੰਦਾ ਕਿ ਤੂੰ ਚੋਰੀ ਚੋਰੀ ਉਹਨੂੰ ਜਾ ਕੇ ਮਿਲੇ, ਪਾਰਕ ਦੇ ਵਿੱਚ ਉਹਦੇ ਨਾਲ ਬੈਠੇ ਤੇ ਲੋਕ ਗੱਲਾਂ ਕਰਨ। ਠੀਕ ਹੈ, ਤੂੰ ਉਹਦੇ ਨਾਲ ਵਿਆਹ ਕਰਵਾਵੇਂਗੀ ਤਾਂ ਲੋਕ 2-4 ਦਿਨ ਗੱਲਾਂ ਕਰਨਗੇ, ਤੇ ਜੇ ਤੈਨੂੰ ਮੇਰੀ ਪਰਵਾਹ ਹੈਗੀ ਤਾਂ ਤੂੰ ਉਹਦੇ ਨਾਲ ਆਪਣੀ ਜ਼ਿੰਦਗੀ ਨਵੇਂ ਤਰੀਕੇ ਤੋਂ ਸ਼ੁਰੂ ਕਰਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾ, ਕਿਉਂਕਿ ਮੈਂ ਵੀ ਇਸ ਗੱਲ ਦਾ ਬੋਝ ਆਪਣੇ ਦਿਮਾਗ 'ਤੇ, ਆਪਣੇ ਸਰੀਰ 'ਤੇ ਨਹੀਂ ਝੱਲ ਸਕਦਾ ਕਿ ਮੇਰੀ ਪਤਨੀ ਹੈ ਜਿਹੜੀ ਉਹ ਪਤੀ ਦੇ ਪਿਆਰ ਤੋਂ ਵਾਂਝੀ ਰਹੇ। ਮੈਂ ਤੇਰੀ ਜ਼ਿੰਦਗੀ ਨੂੰ ਮਤਲਬ ਤੈਨੂੰ ਘੁੱਟ ਕੇ ਜਿਉਣ ਲਈ ਮਜਬੂਰ ਨਹੀਂ ਕਰੂੰਗਾ। ਤਾਂ ਇਹ ਸੁਣ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਕਿ ਮੰਮੀ ਪਾਪਾ? ਉਹ ਕਹਿੰਦਾ ਵੀ ਤੇਰੇ ਮੰਮੀ ਪਾਪਾ ਨੂੰ ਮੈਂ ਆਪੇ ਮਨਾ ਲੂੰ, ਤੇ ਵੈਸੇ ਵੀ ਉਹ ਦੱਸਦਾ ਕਿ ਤੇਰੇ ਪਾਪਾ ਨੇ ਮੇਰੇ ਨਾਲ ਵਿਆਹ ਕੀਤਾ, ਵਿਆਹ ਨਹੀਂ ਕੀਤਾ ਸੀ, ਸੌਦਾ ਕੀਤਾ ਸੀ, ਤੇਰੇ ਪਾਪਾ ਨੇ ਮੈਥੋਂ ਤੇਰੀ ਕੀਮਤ ਲਈ ਸੀ ਤੇ ਹੁਣ ਤੂੰ ਮੇਰੀ ਆ ਤੇ ਤੇਰੀ ਜ਼ਿੰਦਗੀ ਦਾ ਫੈਸਲਾ ਕਰਨਾ ਮੇਰੇ ਹੱਥ 'ਚ ਆ। ਚਲੋ, ਉਹ ਜਦੋਂ ਸੁਣਦੀ ਹੈ ਇਹ ਗੱਲ, ਉਹਨੂੰ ਇਸ ਗੱਲ ਦਾ ਦੁੱਖ ਹੁੰਦਾ ਤੇ ਫਿਰ ਜਿਹੜਾ ਸੁਧੀਰ ਹੁੰਦਾ ਉਹ ਰੇਖਾ ਨੂੰ ਕਹਿੰਦਾ ਕਿ ਤੂੰ ਰੋਹਨ ਨੂੰ ਫੋਨ ਕਰ ਤੇ ਆਪਾਂ ਅੱਜ ਮਿਲਦੇ ਹਾਂ। ਰੇਖਾ ਰੋਹਨ ਨੂੰ ਫੋਨ ਕਰਦੀ ਹੈ ਕਿ ਅਸੀਂ ਤੇਰੇ ਘਰ ਆ ਰਹੇ ਹਾਂ। ਰੇਖਾ ਆਪਣੇ ਪਤੀ ਨੂੰ ਲੈ ਕੇ ਰੋਹਨ ਦੇ ਘਰ ਜਾਂਦੀ ਆ ਤੇ ਰੋਹਨ ਆ ਜਿਹੜਾ ਉਹ ਆਪਣੇ ਬੌਸ ਨੂੰ ਰੇਖਾ ਦੇ ਨਾਲ ਵੇਖ ਕੇ ਹੈਰਾਨ ਰਹਿ ਜਾਂਦਾ, ਉਹਨੂੰ ਬੁਲਾਉਂਦਾ ਤੇ ਕਹਿੰਦਾ ਕਿ ਸਾਹਿਬ ਤੁਸੀਂ ਇੱਥੇ? ਨਾਲੇ ਉਹ ਡਰ ਜਾਂਦਾ ਵੀ ਬੌਸ ਨੂੰ ਕੁਛ ਪਤਾ ਤਾਂ ਨਹੀਂ ਲੱਗ ਗਿਆ। ਤਾਂ ਰੇਖਾ ਜਿਹੜੀ ਉਹ ਕਹਿੰਦੀ ਕਿ ਰੋਹਨ, ਤੈਨੂੰ ਡਰਨ ਦੀ ਲੋੜ ਨਹੀਂ ਹੈਗੀ, ਇਹ ਮੇਰੇ ਹਸਬੈਂਡ ਨੇ, ਇਹਨਾਂ ਦੀ ਕੰਪਨੀ ਦੇ ਵਿੱਚ ਤੈਨੂੰ ਨੌਕਰੀ ਮੈਂ ਇਸੇ ਕਰਕੇ ਭੇਜਿਆ ਸੀ। ਠੀਕ ਹੈ, ਮੈਂ ਆਪਣੀ ਪਹਿਚਾਣ ਨਹੀਂ ਦੱਸੀ ਸੀ, ਪਰ ਮੈਨੂੰ ਪਤਾ ਸੀ ਕਿ ਤੂੰ ਮਿਹਨਤੀ ਮੁੰਡਾ ਤੇ ਤੈਨੂੰ ਕੰਮ ਦੀ ਲੋੜ ਆ ਤੇ ਇਹ ਤੈਨੂੰ ਕੰਮ ਦੇ ਸਕਦੇ ਆ। ਤੇ ਰੋਹਨ ਆ ਚਲੋ ਫਿਰ ਰੇਖਾ ਦਾ ਤੇ ਉਹਦੇ ਘਰ ਵਾਲੇ ਦਾ ਧੰਨਵਾਦ ਕਰਦਾ। ਤੇ ਫਿਰ ਜਿਹੜਾ ਸੁਧੀਰ ਹੁੰਦਾ ਉਹ ਕਹਿੰਦਾ ਕਿ ਰੋਹਨ, ਮੈਂ ਤੇਰਾ ਬੌਸ ਵੀ ਆ ਹਨਾ, ਤੇ ਇੱਥੇ ਮੈਂ ਤੇਰਾ ਬੌਸ ਬਣ ਕੇ ਨਹੀਂ ਆਇਆ। ਚੱਲ ਤੂੰ ਮੈਨੂੰ ਇੱਕ ਗੱਲ ਦੱਸ, ਕੀ ਤੈਨੂੰ ਰੇਖਾ ਪਸੰਦ ਆ? ਉਹ ਕਹਿੰਦਾ ਕਿ ਸਾਹਿਬ ਜੀ, ਤੁਸੀਂ ਇਹ ਕੀ ਗੱਲ ਕਰ ਰਹੇ ਹੋ? ਉਹ ਕਹਿੰਦਾ ਵੀ ਮੈਂ ਜੋ ਪੁੱਛ ਰਿਹਾ ਉਹਦਾ ਜਵਾਬ ਦੇ, ਕੀ ਤੈਨੂੰ ਰੇਖਾ ਪਸੰਦ ਆ? ਤੇ ਰੋਹਨ ਆ ਜਿਹੜਾ ਉਹ ਨੀਵੀਂ ਪਾ ਲੈਂਦਾ ਤੇ ਸੁਧੀਰ ਕਹਿੰਦਾ ਵੀ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ। ਉਹ ਕਹਿੰਦਾ ਰੋਹਨ, ਮੇਰੇ ਕੋਲੇ ਪੈਸਾ ਬਹੁਤ ਆ, ਹਰ ਇੱਕ ਸੁੱਖ ਸਹੂਲਤ ਆ, ਪਰ ਮੈਂ ਰੇਖਾ ਨੂੰ ਉਹ ਖੁਸ਼ੀ ਜਾਂ ਉਹ ਪਿਆਰ ਨਹੀਂ ਦੇ ਸਕਿਆ ਜਿਹੜਾ ਕਿ ਇਹਨੂੰ ਚਾਹੀਦਾ ਸੀ। ਜ਼ਿੰਦਗੀ ਜਿਉਣ ਲਈ ਇਕੱਲਾ ਪੈਸਾ ਤੇ ਸੁੱਖ ਸਹੂਲਤਾਂ ਹੀ ਕਾਫੀ ਨਹੀਂ ਹੁੰਦੀਆਂ, ਪਿਆਰ ਵੀ ਬਹੁਤ ਅਹਿਮੀਅਤ ਰੱਖਦਾ। ਤੇ ਮੈਨੂੰ ਪਤਾ ਕਿ ਤੂੰ ਰੇਖਾ ਨੂੰ ਇੱਕ ਵਧੀਆ ਹਨਾ, ਰੇਖਾ ਦਾ ਵਧੀਆ ਜੀਵਨ ਸਾਥੀ ਬਣ ਕੇ ਵਿਚਰ ਸਕਦਾ, ਉਹਨੂੰ ਵਧੀਆ ਤੂੰ ਇੱਜ਼ਤ ਮਾਣ ਤੇ ਪਿਆਰ ਦੇ ਸਕਦਾ ਜਿਹੜਾ ਕਿ ਮੈਂ ਕਦੇ ਨਹੀਂ ਦੇ ਸਕਦਾ। ਤੇ ਮੈਂ ਚਾਹੁੰਦਾ ਕਿ ਤੂੰ ਰੇਖਾ ਦੇ ਨਾਲ ਵਿਆਹ ਕਰਵਾ ਲਵੇਂ, ਕਿਉਂਕਿ ਮੈਂ ਰੇਖਾ ਦੇ ਨਾਲ 10 ਸਾਲ ਗੁਜ਼ਾਰੇ ਆ ਤੇ ਇਹਨਾਂ 10 ਸਾਲਾਂ ਦੇ ਵਿੱਚ ਮੈਂ ਇਹਨੂੰ ਹਰ ਇੱਕ ਸੁੱਖ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਇਹਨੂੰ ਪਿਆਰ ਨਹੀਂ ਦੇ ਸਕਿਆ ਤੇ ਨਾ ਹੀ ਅੱਗੇ ਜਾ ਕੇ ਦੇ ਸਕਾਂ।
ਰੋਹਨ ਕਹਿੰਦਾ ਕਿ ਸਾਹਿਬ, ਮੈਂ ਤੁਹਾਡੇ ਤੋਂ ਨੌਕਰੀ ਲਈ ਆ, ਤੁਹਾਡਾ ਨਮਕ ਖਾਧਾ, ਵੀ ਮੈਂ ਤੁਹਾਡਾ ਘਰ ਬਰਬਾਦ ਕਰਨ ਨਹੀਂ ਆਇਆ। ਠੀਕ ਹੈ, ਇੱਕ ਦੂਜੇ ਨੂੰ ਪਸੰਦ ਕਰਨਾ, ਇੱਕ ਦੂਜੇ ਪ੍ਰਤੀ ਅਟਰੈਕਟਿਵ ਹੋਣਾ, ਇਹ ਵੱਖਰਾ ਮੈਟਰ ਆ, ਪਰ ਮੈਂ ਇਹ ਨਹੀਂ ਕਰ ਸਕਦਾ। ਉਹ ਕਹਿੰਦਾ ਵੀ ਇਹ ਮੈਂ ਤੈਨੂੰ ਕਹਿ ਰਿਹਾ, ਮੈਂ ਕਹਿ ਰਿਹਾ ਕਰਨ ਲਈ। ਤੇ ਰੋਹਨ ਆ ਜਿਹੜਾ ਉਹ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਜਿਹੜਾ ਸੁਧੀਰ ਆ ਉਹ ਰੋਹਨ ਨੂੰ ਤੇ ਰੇਖਾ ਨੂੰ ਆਪਣੇ ਨਾਲ ਗੱਡੀ 'ਚ ਬਿਠਾਉਂਦਾ। ਕੋਰਟ ਦੇ ਵਿੱਚ ਜਾ ਕੇ ਉਹ ਤਲਾਕ ਦੇ ਪੇਪਰ ਆ ਜਿਹੜੇ ਉਹ ਤਿਆਰ ਕਰਦਾ। ਉਹ ਅੱਗੇ ਮਤਲਬ ਆਪਣੀ ਜਿਹੜੀ ਪ੍ਰੋਪਰਟੀ ਆ ਉਹ ਅੱਧੀ ਪ੍ਰੋਪਰਟੀ ਰੇਖਾ ਦੇ ਨਾਂ ਕਰਦਾ ਤੇ ਕਹਿੰਦਾ ਕਿ ਮੈਂ ਆਪਣੇ ਹੋਸ਼ ਹਵਾਸ ਦੇ ਵਿੱਚ ਆਪਣੀ ਪ੍ਰੋਪਰਟੀ ਆਪਣੇ ਪਤੀ ਦੇ ਪਤਨੀ ਦੇ ਨਾਂ ਕਰਕੇ ਇਹਨੂੰ ਇਸ ਲਈ ਤਲਾਕ ਦੇ ਰਿਹਾ ਤਾਂ ਕਿ ਇਹ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕੇ, ਕਿਉਂਕਿ ਸਾਡਾ ਏਜ ਦਾ ਜੋ ਗੈਪ ਆ ਉਹਦੇ ਕਰਕੇ ਸਾਡਾ ਰਿਸ਼ਤਾ ਜਿਹੜਾ ਉਹ ਕਦੇ ਵੀ ਨਹੀਂ ਵਧੀਆ ਨਿਭ ਸਕਦਾ, ਵੀ ਮੈਂ ਆਪਣੀ ਪਤਨੀ ਦੀ ਦੂਜੀ ਸ਼ਾਦੀ ਕਰਵਾਉਣ ਲਈ ਤਲਾਕ ਦੇ ਰਿਹਾ। ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਦਾ ਤਲਾਕ ਦਾ ਜੋ ਕੇਸ ਚੱਲਦਾ ਤੇ ਜੱਜ ਵੀ ਹੈਰਾਨ ਹੁੰਦਾ, ਇਹੋ ਜਿਹੇ ਅਜੀਬ ਜਿਹੇ ਕੇਸ ਤੋਂ ਹੈਰਾਨ ਹੁੰਦਾ। ਤੇ ਚਲੋ ਉਹਨਾਂ ਦਾ ਤਲਾਕ ਹੋ ਜਾਂਦਾ ਤੇ ਫਿਰ ਸੁਧੀਰ ਆਪਣੇ ਮਤਲਬ ਹੱਥਾਂ ਦੇ ਨਾਲ ਆਪਣੇ ਘਰ ਵਾਲੀ ਦੀ ਸ਼ਾਦੀ ਆ ਜਿਹੜੀ ਉਹ ਰੋਹਨ ਦੇ ਨਾਲ ਕਰਦਾ ਤੇ ਰੋਹਨ ਆਪਣੀ ਪਤਨੀ ਨੂੰ ਲੈ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦਾ, ਜਿੱਥੇ ਕਿ ਉਹ ਆਪਣਾ ਜੋ ਉਹਦਾ ਪੈਸਾ ਸੀ, ਪ੍ਰੋਪਰਟੀ ਸੀ, ਉਹਦੇ ਘਰ ਵਾਲੇ ਨੇ ਦਿੱਤੀ ਉਹਨੂੰ ਅੱਧੀ, ਉਹਦੇ ਨਾਲ ਇੱਕ ਨਵੀਂ ਕੰਪਨੀ ਸ਼ੁਰੂ ਕਰਦੇ ਆ ਤੇ ਦੋਨੋਂ ਪਤੀ ਪਤਨੀ ਉਸ ਕੰਪਨੀ ਦੇ ਵਿੱਚ ਕੰਮ ਕਰਦੇ ਆ। ਭਾਵੇਂ ਕਿ ਸੁਧੀਰ ਦੀ ਮਾਂ ਨੂੰ ਇਹ ਗੱਲ ਨਹੀਂ ਪਸੰਦ ਆਈ ਸੀ, ਪਰ ਸੁਧੀਰ ਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਪਤਨੀ ਮੇਰੀਆਂ ਧੀਆਂ ਦੀ ਉਮਰ ਦੀ ਆ, ਵੀ ਕੱਲ੍ਹ ਨੂੰ ਕੋਈ ਗਲਤ ਰਿਸ਼ਤਾ ਬਣੇ, ਕੋਈ ਗਲਤ ਗੱਲ ਹੋਵੇ, ਉਸ ਤੋਂ ਪਹਿਲਾਂ ਹੀ ਮੈਨੂੰ ਆਪਣੀ ਪਤਨੀ ਨੂੰ ਇਸ ਰਿਸ਼ਤੇ ਤੋਂ ਆਜ਼ਾਦ ਕਰ ਦੇਣਾ ਚਾਹੀਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਵੱਖਰੀ ਜਿਹੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲਾ ਕਮੈਂਟ ਹੈ ਗੁਰਮੀਤ ਕੌਰ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਵਧੀਆ ਫੈਸਲਾ ਲਿਆ ਪਰੀ ਨੇ। Gurpreet Singh, very nice story ਜੀ। ਬਾਈ ਜੀ ਦੀ ਆਈਡੀ ਤੋਂ ਮੇਰਾ ਵੀਰ ਹੈਰੀ ਦਿਓਲ, ਬਹੁਤ ਵਧੀਆ ਕਹਾਣੀ ਭੈਣ ਜੀ, ਵਾਹਿਗੁਰੂ ਜੀ ਨੇ ਪਰੀ ਦਾ ਸਾਥ ਦਿੱਤਾ। ਤੀਰਥ ਕੌਰ, ਬਹੁਤ ਦਿਲਚਸਪ ਕਹਾਣੀ। ਬਲਜੀਤ ਕੌਰ, ਹਾਂਜੀ ਪੁੱਤ, ਬਹੁਤ ਵਧੀਆ ਕਹਾਣੀ ਆ। ਵੀਰਪਾਲ ਬਰਾੜ, ਬਹੁਤ ਸੋਹਣੀ ਸਟੋਰੀ ਕਿਰਨ। ਪਰਮਜੀਤ ਕੌਰ, ਪਰੀ ਦਾ ਫੈਸਲਾ ਬਹੁਤ ਵਧੀਆ ਲੱਗਾ, ਕਹਾਣੀ ਅਖੀਰ ਵਿੱਚ ਥੋੜ੍ਹੀ ਭਾਵੁਕ ਸੀ, ਕੁੜੀਆਂ ਨੂੰ ਹਾਲਾਤ ਬਦਲਣ ਲਈ ਸਿੱਖਿਆਦਾਇਕ ਕਹਾਣੀ ਹੈ। Happy Singh, Happy Singh, very nice story sister. Kashmir Khakh, very nice story. Doctor Ajaib Gharat, very nice story sister.
ਜਰਨੈਲ ਸਿੰਘ ਬਰਾੜ ਭਗਤਾ ਭਾਈ, ਪਰੀ ਦੀ ਮਿਹਨਤ ਤੇ ਹੌਸਲੇ ਨੂੰ ਸਲਾਮ ਹੈ ਜੀ। ਨੱਥਾ ਸਿੰਘ ਦਿਓਲ, ਕਈ ਚੀਜ਼ਾਂ ਪਰਮਾਤਮਾ ਦੇ ਵੱਸ ਵਿੱਚ ਹੀ ਹੁੰਦੀਆਂ ਨੇ। ਵੈਰੀ ਗੁੱਡ, ਨਾਈਸ ਸਟੋਰੀ, ਤੇਰਾ ਵੀਰ ਕੁਰੜ ਛਾਪੇ ਤੋਂ। ਨਵਜੋਤ ਕੌਰ, ਵੈਰੀ ਗੁੱਡ ਸਿਸਟਰ ਜੀ, ਗੁਰਾ ਥਾਂਦੇਵਾਲਾ ਮੁਕਤਸਰ ਸਾਹਿਬ ਤੋਂ। ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਤੇ ਸ਼ਾਨਦਾਰ ਕਹਾਣੀ ਹੈ। ਪਰੀ ਨੇ ਆਪਣੀ ਧੀ ਦੀ ਖਾਤਰ ਆਪਣੇ ਪਤੀ ਨੂੰ ਸਿਰਫ ਮਾਫ ਹੀ ਨਹੀਂ ਕੀਤਾ, ਬਲਕਿ ਧੀ ਨੂੰ ਪਿਤਾ ਦਾ ਪਿਆਰ ਤੇ ਜ਼ਿੰਮੇਵਾਰੀ ਨਿਭਾਉਣ ਲਈ ਸਹੀ ਫੈਸਲਾ ਕੀਤਾ। ਕਹਾਣੀ ਪ੍ਰੀਤ ਦੀ, ਇਹਨਾਂ ਨੇ ਇਮੋਜੀ ਭੇਜੇ ਨੇ। ਰਣਜੀਤ ਕੌਰ, ਬਹੁਤ ਵਧੀਆ ਫੈਸਲਾ ਲਿਆ ਪਰੀ ਨੇ। ਅੱਗੇ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਪਰਮਜੀਤ ਕੌਰ ਜੀ, ਕਿਰਨ ਬੇਟੀ, ਮੈਨੂੰ ਤੇਰੀ ਸਾਦਗੀ ਬਹੁਤ ਚੰਗੀ ਲੱਗਦੀ ਹੈ ਪੁੱਤ। ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਤਲਬ ਸਾਰੇ ਮੈਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਸ਼ਾਇਦ ਮੈਂ ਇੰਨੇ ਦੇ ਕਾਬਲ ਵੀ ਨਾ ਹੋਵਾਂ, ਪਰ ਸੱਚ ਦੱਸਾਂ ਕਿ ਮੇਰੀ ਰੂਹ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ, ਮੈਨੂੰ ਕੰਮ ਕਰਨ ਦਾ ਹੌਸਲਾ ਮਿਲਦਾ। ਜੇ ਨਾ ਕਈ ਵਾਰੀ ਮੇਰੇ ਤੋਂ ਕੰਮ ਨਹੀਂ ਹੁੰਦਾ ਚੈਨਲ 'ਤੇ, ਤਾਂ ਮੈਨੂੰ ਕੁਛ ਐਂ ਲੱਗਦਾ ਹੁੰਦਾ ਵੀ ਕੁਛ ਚੀਜ਼ਾਂ ਮਿਸ ਹੋ ਗਈਆਂ, ਕੁਝ ਰਹਿ ਗਿਆ, ਖੋਇਆ ਖੋਇਆ ਲੱਗਦਾ ਹੁੰਦਾ, ਕਿਉਂਕਿ ਮੈਂ ਕਹਾਣੀ ਹੈ ਨਾ ਬੋਲਦੀ ਹਾਂ, ਤੁਸੀਂ ਕਹਾਣੀ ਸੁਣਦੇ ਹੋ, ਕਮੈਂਟ ਕਰਦੇ ਹੋ, ਅਤੇ ਇਹਨਾਂ ਚੀਜ਼ਾਂ ਦੇ ਨਾਲ ਮਤਲਬ ਆਪਣੀ ਇੱਕ ਬਹੁਤ ਗੂੜ੍ਹੀ ਸਾਂਝ ਬਣ ਚੁੱਕੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।